ਕਾਂਗਰਸ ਪਾਰਟੀ ਦੇ ਵਿੱਚ ਕੀ ਨਵਜੋਤ ਸਿੱਧੂ ਤੋਂ ਬਿਨਾਂ ਪਾਰਟੀ ਨਹੀਂ ਚੱਲ ਸਕਦੀ?
ਬਰਿੰਦਰ ਦੀ ਨਿੱਜੀ ਰਾਏ ਕੀ ਹੈ ਕਿ ਸਿੱਧੂ ਪਾਰਟੀ 'ਚ ਹੋਣੇ ਚਾਹੀਦੇ ਨੇ?
ਜਿਹਨੂੰ ਵੀ ਇਹ ਲੱਗਦਾ ਵੀ ਸ਼ਾਇਦ ਮੇਰੇ ਬਿਨਾਂ ਸਰ ਨਹੀਂ ਸਕਦਾ, ਉਹਨੂੰ ਜ਼ਰੂਰ ਬਾਹਰ ਦਾ ਰਸਤਾ ਵਿਖਾ ਦੇਣਾ ਚਾਹੀਦਾ।
ਸਿੱਧੂ ਨੇ
ਨਹੀਂ, ਮੈਂ ਇੱਕ ਕਿਉਂ ਕਹਾਂ, ਮੈਂ ਕਿਉਂ ਕਹਾਂ, ਮੈਂ ਕਹਿੰਦਾ ਇਸ ਬੈਰ ਇਸ ਪੈਰਾਮੀਟਰ ਦੇ ਵਿੱਚ।
ਖੁੱਲ੍ਹ ਕੇ ਨਾਮ ਕਿਉਂ ਨਹੀਂ ਲੈ ਰਹੇ? ਖੁੱਲ੍ਹ ਕੇ ਨਾਮ ਲਓ, ਕਿਉਂਕਿ ਇਹ ਪੈਰਾਮੀਟਰ ਤਾਂ ਸਾਰੇ ਸਿੱਧੂ ਦੇ ਉੱਤੇ ਹੀ ਆਉਂਦੇ ਨੇ ਨਾ।
ਨਹੀਂ, ਇਹ ਤੁਹਾਡੀ ਨਜ਼ਰ ਦੇ ਵਿੱਚ ਆ ਰਹੇ ਆ ਤੇ ਫਿਰ ਤੂੰ ਫਿਰ
ਹੋਰ ਦੱਸ ਦਿਓ, ਕੋਈ ਹੋਰ ਦੱਸ ਦਿਓ, ਕੋਈ ਜੇ ਇਸ ਪੈਰਾਮੀਟਰ 'ਚ ਕੋਈ ਹੋਰ।
ਨਹੀਂ ਨਹੀਂ ਮੈਂ ਤੁਹਾਨੂੰ
ਸਿੱਧੂ ਨਾਲ ਤੁਸੀਂ ਮੋਢਾ ਜੋੜ ਕੇ ਨਾਲ ਖੜੇ ਹੋਏ, ਕੈਪਟਨ ਨੂੰ ਲਾਹਿਆ ਔਰ ਤੁਸੀਂ ਸਾਰੇ ਵਿੱਚ ਹੀ।
ਜੋ ਮਤਲਬ ਮਾਹੌਲ ਬਣਦਾ ਵਾ, ਉਦੋਂ ਇੱਕ ਪਾਰਟੀ ਦਾ ਫੈਸਲਾ ਸੀ। ਅੱਜ ਤਾਂ ਉਹ ਕਲੇਸ਼ ਦੁਬਾਰਾ ਜੇ ਸ਼ੁਰੂ ਹੋਊਗਾ ਤੇ ਸਾਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਤਕਲੀਫ ਹੋਣੀ ਸ਼ੁਰੂ ਹੋ ਜਾਣੀ। ਸਾਡਾ ਵਰਕਰ ਜਦੋਂ ਉਹਨਾਂ ਕੋਲ ਜਾਂਦਾ ਜਾਂ ਅਸੀਂ ਉਹਨਾਂ ਕੋਲ ਜਾਂਦੇ, ਉਹ ਕਹਿੰਦੇ ਯਾਰ ਆਪਣਾ ਕਲੇਸ਼ ਤਾਂ ਸੈੱਟ ਕਰ ਲਓ, ਤੁਸੀਂ ਪੰਜਾਬ ਦਾ ਕੀ ਸਵਾਰੋਗੇ, ਤੁਹਾਡੇ ਤੋਂ ਆਪਣਾ ਘਰ ਤਾਂ ਸਵਾਰਿਆ ਨਹੀਂ ਜਾਂਦਾ।
ਰੈਲੀ ਕੀਤੀ ਮੈਂ ਰਾਜ ਦੇ ਵਿੱਚ, ਅੱਠ ਹਜ਼ਾਰ ਬੰਦਾ ਆਇਆ ਹੋਇਆ ਸੀਗਾ, ਤੁਹਾਡੀਆਂ ਰੈਲੀਆਂ 'ਚ ਕਹਿੰਦੇ ਬੰਦੇ ਨਹੀਂ ਪਹੁੰਚੇ।
ਮੀਡੀਆ ਵੀ ਜਿਹੜੀ ਆ ਨਾ, ਉਹ ਕਲੇਸ਼ ਨੂੰ ਬਹੁਤ ਚੁੱਕਦੀ।
ਤੁਹਾਡਾ ਹੀ ਹੁੰਦਾ ਹੈ ਬਰਿੰਦਰ, ਤੁਹਾਡਾ ਹੀ ਕਲੇਸ਼ ਹੁੰਦਾ। ਦੱਸ ਦਿਓ, ਆਮ ਆਦਮੀ ਪਾਰਟੀ 'ਚ ਕੋਈ ਕਲੇਸ਼ ਹੋਇਆ ਜਾਂ ਅਕਾਲੀਆਂ 'ਚ ਹੁਣ ਕੋਈ ਕਲੇਸ਼ ਹੋਇਆ? ਜਿਸ ਪਾਰਟੀ 'ਚ ਕਲੇਸ਼ ਹੋਊਗਾ ਚੱਕ ਲਾਂਗੇ।
ਅਗਰ ਬੋਲਣਾ ਮੁੱਦੇ ਹੀ ਚੁੱਕਣੇ ਆ ਤੇ ਪਾਰਟੀ ਦੀ ਸਟੇਜ ਤੇ ਆ ਕੇ ਵੀ ਚੱਕ ਸਕਦੇ ਆ।
ਕਹਿੰਦੇ ਤੁਹਾਡੇ ਵੱਲੋਂ ਸੱਦੇ ਨਹੀਂ ਦਿੱਤੇ ਜਾਂਦੇ, ਕਹਿੰਦੇ ਮੇਰੇ ਨਾਲ ਜਿਹੜੇ ਐਮਐਲਏ ਚੱਲਦੇ ਨੇ, ਕਮਾਲੂ ਉਹਨਾਂ ਦਾ ਜ਼ਿਕਰ ਕੀਤਾ, ਜਿਹੜੇ ਨਾਲ ਉਹਨਾਂ ਨੇ ਪ੍ਰੈਸ ਨੋਟ 'ਚ ਨਾਮ ਪਾਏ ਹੋਏ ਸੀਗੇ, ਕਹਿੰਦੇ ਉਹਨਾਂ ਨੂੰ ਸੱਦਾ ਹੀ ਨਹੀਂ ਦਿੱਤਾ ਜਾਂਦਾ।
ਬਾਤ ਦਾ ਬਤੰਗੜ ਬਣਾਉਣਾ ਨਾ ਇਹਨਾਂ ਤੋਂ ਕੋਈ ਸਿੱਖੇ। ਪੰਜਾਬ ਦੇ ਵਿੱਚ ਸਰਕਾਰ 'ਚ ਅਸੀਂ ਹੈ ਨਹੀਂ, ਚੌਵੀ ਸਤਾਈ ਦੀ ਲੜਾਈ ਵੱਖਰੀ ਬਣੀ ਪਈ ਆ, ਅਸੀਂ ਫੇਰ ਆਪਣੀ ਲੜਾਈ ਸ਼ੁਰੂ ਕਰ ਲਈਏ। ਲੜਾਈ ਅਸੀਂ ਆਮ ਆਦਮੀ ਦੇ ਉਲਟ ਲੜ ਰਹੇ ਸੀ, ਘਰੇ ਹੀ ਆਪਣੇ ਕਲੇਸ਼ ਪਾ ਕੇ ਇੱਕ ਵਾਧੂ ਦਾ, ਔਰ ਇਹ ਪੁਰਾਣਾ ਕਲੇਸ਼ ਚੱਲਦਾ ਆ ਰਿਹਾ।
ਪਚੱਤਰ ਪੱਚੀ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ, ਕਹਿੰਦੇ ਪਹਿਲਾਂ ਪਚੱਤਰ ਪੱਚੀ ਸੀ, ਹੁਣ ਅੱਸੀ ਵੀਹ ਹੋ ਗਿਆ। ਕਹਿੰਦੇ
ਤੁਹਾਡੀ ਲੜਾਈ ਦਾ ਨੁਕਸਾਨ ਛੋਟੇ ਵਰਕਰ ਤੋਂ ਲੈ ਕੇ ਹਰ ਉਸ ਲੀਡਰ ਨੂੰ ਹੁੰਦਾ ਵਾ ਜਿਹੜਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੁੰਦਾ ਵਾ।
ਹਾਈ ਕਮਾਂਡ ਦਾ ਫੈਸਲਾ ਆ ਗਿਆ ਕਿ ਇਹਨੂੰ ਲਾਗੂ ਹੀ ਕਰਨਾ ਪੈਣਾ ਤੁਹਾਨੂੰ, ਫਿਰ ਕੀ ਤੁਹਾਡੇ ਕੋਲ ਵਿਕਲਪ ਹੋਊਗਾ, ਫਿਰ ਕੀ ਕਰੋ? ਜੇ ਹਾਈ ਕਮਾਂਡ ਇਹ ਫੈਸਲਾ ਸੁਣਾ ਦਿੰਦੀ ਹੈ ਕਿ ਅਲਾਇੰਸ ਹੋਣਾ, ਤਾਂ ਫਿਰ ਵੜਿੰਗ ਨੂੰ ਫਿਰ ਅਸਤੀਫਾ ਦੇਣਾ ਚਾਹੀਦਾ ਕਿ ਵੜਿੰਗ ਕਹੇ ਕਿ ਮੈਂ ਤਾਂ ਅਸਤੀਫਾ ਦਿੰਦਾ ਜੀ, ਸਾਨੂੰ ਇਹ ਮਨਜ਼ੂਰ ਨਹੀਂ, ਮੇਰੀ ਟੀਮ ਨੂੰ ਮਨਜ਼ੂਰ ਨਹੀਂ, ਮੇਰੇ ਪੰਜਾਬ ਦੇ ਲੀਡਰਾਂ ਨੂੰ ਮਨਜ਼ੂਰ।
ਜਿਹੜੇ ਬੰਦੇ ਅੱਜ ਅਲਾਇੰਸ ਦਾ ਵਿਰੋਧ ਕਰ ਰਹੇ ਆ ਔਰ ਕੱਲ ਨੂੰ ਅਲਾਇੰਸ ਕਰ ਲੈਂਦੀ ਆ ਪਾਰਟੀ, ਉਦੋਂ ਤੋਂ ਬਾਅਦ ਹਰ ਬੰਦੇ ਦਾ ਆਪਦਾ ਇੰਡੀਵਿਜੂਅਲ ਸਟੈਂਡ ਆ ਜਾਊਗਾ ਨਾ। ਆਮ ਆਦਮੀ ਦੇ ਨਾਲ ਨਾ ਕਦੀ ਸਮਝੌਤਾ ਹੋ ਸਕਦਾ ਵਾ, ਨਾ ਹੋਣਾ ਵਾ। ਰਾਜਨੀਤੀ ਚੋਂ ਬਾਹਰ ਰਹਿਣਾ ਮਨਜ਼ੂਰ ਆ, ਲੇਕਿਨ ਇਹਨਾਂ ਦੇ ਨਾਲ ਹੱਥ ਮਿਲਾਉਣਾ, ਸਟੇਜਾਂ ਸਾਂਝੀਆਂ ਕਰਨਾ, ਜੱਫੀਆਂ ਪਾਣਾ ਬਤੌਰ ਵਰਕਰ ਕਦੀ ਮਨਜ਼ੂਰ ਨਹੀਂ।
ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਕਾਂਗਰਸ ਨੂੰ ਕਾਂਗਰਸ ਦੇ ਖਿਲਾਰਿਆਂ ਨੇ ਹੀ ਇੱਕ ਵੱਡੀ ਸੰਨ ਲਾਈ।
ਹੁਣ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ ਔਰ ਕਾਂਗਰਸ 'ਚ ਖਿਲਾਰੇ ਪੈਣੇ ਫਿਰ ਤੋਂ ਸ਼ੁਰੂ ਹੋ ਚੁੱਕੇ ਨੇ। ਬਾਜਵਾ ਨੇ ਸਿੱਧੂ ਨੂੰ ਕਿਹਾ ਕਿ ਆਪਣਾ ਵੱਖਰਾ ਅਖਾੜਾ ਲਾਉਣਾ ਬੰਦ ਕਰੋ ਤੇ ਉੱਥੇ ਹੀ ਸਿੱਧੂ ਕਹਿੰਦੇ ਨੇ ਕਿ ਅਸੀਂ ਵੱਖਰਾ ਅਖਾੜਾ ਨਹੀਂ ਲਾਉਂਦੇ, ਅਸੀਂ ਤਾਂ ਪਾਰਟੀ ਦਾ ਪ੍ਰਚਾਰ ਕਰਦੇ ਹਾਂ। ਔਰ ਉਸ ਤੋਂ ਬਾਅਦ ਅੱਠ ਵਿਧਾਇਕ ਇਹ ਆਵਾਜ਼ ਚੁੱਕਦੇ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਬਾਹਰ ਦਾ ਰਸਤਾ ਦਿਖਾਇਆ ਜਾਵੇ। ਸਾਡੇ ਨਾਲ ਬਰਿੰਦਰ ਢਿੱਲੋਂ ਹੋਣੀ ਮੌਜੂਦ ਨੇ। ਬਰਿੰਦਰ ਵੀ ਉਹਨਾਂ ਦੇ ਵਿੱਚੋਂ ਇੱਕ ਨੇ। ਜਦੋਂ ਸਿੱਧੂ ਕਾਂਗਰਸ ਭਵਨ ਦੇ ਬਾਹਰ ਭਾਸ਼ਣ ਦੇ ਰਹੇ ਹੁੰਦੇ ਨੇ ਤਾਂ ਬਰਿੰਦਰ ਸਭ ਤੋਂ ਪਹਿਲਾਂ ਖੜੇ ਹੁੰਦੇ ਨੇ ਔਰ ਕਹਿੰਦੇ ਨੇ ਕਿ ਗੋਲਮੋਲ ਦੀਆਂ ਗੱਲਾਂ ਨਾ ਕਰੋ ਤੁਸੀਂ, ਜੇ ਬੋਲਣਾ ਤਾਂ ਮੁੱਦੇ ਤੇ ਬੋਲੋ, ਨਹੀਂ ਤਾਂ ਨਾਮ ਲਓ। ਬਰਿੰਦਰ ਸਾਡੇ ਨਾਲ ਨਾਲ ਗੱਲਬਾਤ ਕਰਦੇ ਹਾਂ। ਬਰਿੰਦਰ, ਕਿਵੇਂ ਵੇਖਦੇ ਹੋ, ਇੱਕ ਉਹ ਦਿਨ ਸੀ ਔਰ ਇੱਕ ਅੱਜ ਦਿਨ ਹੈ, ਸਿੱਧੂ ਉਹੀ ਵਿਸ਼ੇ ਦੇ ਵਿੱਚ ਨੇ, ਸਿੱਧੂ ਹੀ ਚਰਚਾ ਦੇ ਵਿੱਚ ਬਣੇ ਹੋਏ ਨੇ। ਕੋਈ ਕਹਿੰਦਾ ਪਾਰਟੀ 'ਚ ਰੱਖੋ, ਕੋਈ ਕਹਿੰਦਾ ਪਾਰਟੀ 'ਚੋਂ ਬਾਹਰ ਕੱਢੋ।
ਦੇਖੋ, ਮੇਰਾ ਕੋਈ ਸਿੱਧੂ ਨਾਲ ਕੋਈ ਪਰਸਨਲ ਤਾਂ ਹੈ ਨਹੀਂ ਸਾਡਾ, ਲੇਕਿਨ ਅਸੀਂ ਇੱਕ ਸੌ ਸਤਾਰਾਂ ਵਿੱਚੋਂ ਸਿਰਫ ਅਠਾਰਾਂ ਜਿੱਤੇ ਔਰ ਨੜਿਨਵੇਂ ਤਕਰੀਬਨ ਤੁਸੀਂ ਕੋਈ ਇਲੈਕਸ਼ਨ ਹਾਰ ਗਏ। ਉਹਨਾਂ ਵਿੱਚੋਂ ਬੜੇ ਇਹੋ ਜਿਹੇ ਸੀ, ਮੇਰੇ ਵਰਗੇ ਵੀ, ਹੋਰ ਵੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਔਰ ਇਹਨਾਂ ਦੇ ਕਾਟੋ ਕਲੇਸ਼ ਨੇ ਜਿਹੜੀ ਪਾਰਟੀ ਦੀ ਇੱਕ ਵੋਟ ਪੈਣੀ ਹੁੰਦੀ ਆ, ਮੈਨੂੰ ਸੈਂਤੀ ਹਜ਼ਾਰ ਵੋਟ ਪਈ, ਲੇਕਿਨ ਅਗਰ ਪਾਰਟੀ ਵਾਲੀ ਵੋਟ ਵੀ ਸਾਨੂੰ ਸਾਰਿਆਂ ਨੂੰ ਪੈ ਜਾਂਦੀ ਤੇ ਅਸੀਂ ਸ਼ਾਇਦ ਸਾਰੇ ਇਲੈਕਸ਼ਨ ਜਿੱਤ ਜਾਂਦੇ। ਮੈਂ ਉਦੋਂ ਵੀ ਇਹੀ ਕਿਹਾ ਸੀ ਵੀ ਜਾਂ ਤਾਂ ਤੁਸੀਂ ਨਾਮ ਲੈ ਦਿਓ, ਨਹੀਂ ਤਾਂ ਸਾਰਿਆਂ ਨੂੰ ਸਾਰੀ ਪਾਰਟੀ ਦਾ ਨੁਕਸਾਨ ਨਾ ਕਰੋ। ਤੁਹਾਡੀ ਆਪਦੀ ਪਰਸਨਲ ਲੜਾਈ ਹੋ ਸਕਦੀ ਮੁੱਖ ਮੰਤਰੀ ਬਣਨ ਦੀ। ਤੁਹਾਡੀ ਚਰਨਜੀਤ ਚੰਨੀ ਨਾਲ ਉਦੋਂ ਮੁੱਖ ਮੰਤਰੀ ਬਣਨ ਦੀ ਲੜਾਈ ਚੱਲ ਪਈ ਸੀ। ਸਭ ਨੂੰ ਪਤਾ ਵੀ ਤੁਸੀਂ ਇਸ ਕਰਕੇ ਤੁਹਾਨੂੰ ਚੰਗਾ ਨਹੀਂ ਲੱਗਾ ਵੀ ਇੱਕ ਪਿਛੜੇ ਵਰਗ ਤੋਂ, ਦਲਿਤ ਵਰਗ ਤੋਂ ਇੱਕ ਬੰਦਾ ਮੁੱਖ ਮੰਤਰੀ ਬਣ ਗਿਆ, ਔਰ ਤੁਹਾਡੀ ਸ਼ਾਇਦ ਜੱਟ ਪ੍ਰਾਈਡ ਕਿਤੇ ਨਾ ਕਿਤੇ ਉਹ ਹਿੱਟ ਕਰ ਗਈ ਉਦੋਂ ਵੀ ਯਾਰ ਮੈਂ ਮੈਂ ਲੜਾਈ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਣ ਦੇ ਵਿੱਚ ਲੜਾਈ ਮੈਂ ਸ਼ੁਰੂ ਕੀਤੀ ਸੀ, ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਣ ਗਏ। ਔਰ ਉਹਦੇ ਤੁਸੀਂ ਆਪ ਦੀ ਪਰਸਨਲ ਲੜਾਈ ਨੂੰ ਤੁਸੀਂ ਪਾਰਟੀ ਦੀ ਲੜਾਈ ਦਾ ਰੂਪ ਦੇ ਕੇ ਤੁਸੀਂ ਉਦੋਂ ਸਾਰਾ ਕਾਟੋ ਕਲੇਸ਼ ਸਾਰਿਆਂ ਨੇ ਕੀਤਾ, ਉਹਦੇ ਵਿੱਚ ਅਸੀਂ ਵੀ ਜ਼ਿੰਮੇਵਾਰ ਹਾਂ।
ਪਰ ਉਦੋਂ ਤਾਂ ਹਾਂ ਸਾਰੇ ਤੁਸੀਂ ਨਾਲ ਹੀ ਸੀਗੇ, ਸਿੱਧੂ ਨੂੰ ਸਿੱਧੂ ਨਾਲ ਤੁਸੀਂ ਮੋਢਾ ਜੋੜ ਕੇ ਨਾਲ ਖੜੇ ਹੋਏ, ਕੈਪਟਨ ਨੂੰ ਲਾਹਿਆ ਔਰ ਤੁਸੀਂ ਸਾਰੇ ਵਿੱਚ ਹੀ ਸੀਗੇ।
ਦੇਖੋ, ਲਾਹਣਾ ਲੁਹਾਉਣਾ ਤਾਂ ਕਿਸੇ ਦੇ ਹੱਥ ਹੁੱਥ ਨਹੀਂ ਹੁੰਦਾ, ਉਹ ਤਾਂ ਜਦੋਂ ਜਿਹਦੀ ਜੋ ਮਤਲਬ ਮਾਹੌਲ ਬਣਦਾ ਵਾ ਉਦੋਂ ਇੱਕ ਪਾਰਟੀ ਦਾ ਫੈਸਲਾ ਸੀ, ਗੱਲ ਸੀ। ਲੇਕਿਨ ਜਦੋਂ ਤੁਸੀਂ ਇਲੈਕਸ਼ਨ ਲੜਨ ਗਏ ਉਦੋਂ ਹਾਲੇ ਕੈਬਨਿਟ ਨੇ ਸਹੁੰ ਬਾਅਦ ਚੱਕੀ ਸੀ ਤੇ ਕਲੇਸ਼ ਫਿਰ ਦੁਬਾਰਾ ਸ਼ੁਰੂ ਹੋ ਗਿਆ ਸੀ। ਉਹ ਕਲੇਸ਼ ਕਦੀ ਕੈਪਟਨ ਅਮਰਿੰਦਰ ਦੇ ਲੋਕਾਂ ਨੇ ਇਸ ਚੀਜ਼ ਤੋਂ ਅੱਕ ਕੇ ਸਾਨੂੰ ਵੋਟਾਂ ਨਹੀਂ ਪਾਈਆਂ, ਇਸ ਕਲੇਸ਼ ਤੋਂ ਹੀ ਸ਼ਾਇਦ ਦੁਖੀ ਹੋਏ ਵੀ ਯਾਰ ਇਹ ਤਾਂ ਇਕੱਠੇ ਨਹੀਂ ਰਹਿੰਦੇ। ਚਲੋ ਪਾਰਟੀਆਂ 'ਚ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਅੱਜ ਤਾਂ ਉਹ ਕਲੇਸ਼ ਦੁਬਾਰਾ ਜੇ ਸ਼ੁਰੂ ਹੋਊਗਾ ਤੇ ਸਾਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਕਿ ਯਾਰ ਵੀ ਅਸੀਂ ਫਿਰ ਤਾਂ ਜਿਹੜਾ ਵੋਟਰ ਆ ਉਹ ਸਾਡਾ ਵਰਕਰ ਜਦੋਂ ਉਹਨਾਂ ਕੋਲ ਜਾਂਦਾ ਜਾਂ ਅਸੀਂ ਉਹਨਾਂ ਕੋਲ ਜਾਂਦੇ, ਉਹ ਕਹਿੰਦਾ ਯਾਰ ਆਪਣਾ ਕਲੇਸ਼ ਤਾਂ ਸੈੱਟ ਕਰ ਲਓ, ਤੁਸੀਂ ਪੰਜਾਬ ਦਾ ਕੀ ਸਵਾਰੋਗੇ, ਤੁਹਾਡੇ ਤੋਂ ਆਪਣਾ ਘਰ ਤਾਂ ਸਵਾਰਿਆ ਨਹੀਂ ਜਾਂਦਾ।
ਪਰ ਸਿੱਧੂ ਤਾਂ ਇਹੀ ਗੱਲ ਕਹਿੰਦੇ ਨੇ ਨਾ, ਕਹਿੰਦੇ ਕਿ ਮੈਂ ਤਾਂ ਮੁੱਦੇ ਚੁੱਕ ਰਿਹਾ, ਕਹਿੰਦੇ ਮੈਂ ਤਾਂ ਕਾਂਗਰਸ ਨੂੰ ਹੀ ਮਜ਼ਬੂਤ ਕਰ ਰਿਹਾ, ਕਾਂਗਰਸ ਦਾ ਹੀ ਪ੍ਰਚਾਰ ਕਰ ਰਿਹਾ। ਰੈਲੀ ਕੀਤੀ ਮੈਂ ਰਾਜ ਦੇ ਵਿੱਚ, ਅੱਠ ਹਜ਼ਾਰ ਬੰਦਾ ਆਇਆ ਹੋਇਆ ਸੀਗਾ, ਤੁਹਾਡੀਆਂ ਰੈਲੀਆਂ 'ਚ ਕਹਿੰਦੇ ਬੰਦੇ ਨਹੀਂ ਪਹੁੰਚਦੇ।
ਦੇਖੋ ਤੁਸੀਂ ਵੀ ਭਾਜੀ, ਤੁਸੀਂ ਵੀ ਸੌਰੀ ਟੂ ਸੇ we media ਵੀ ਜਿਹੜੀ ਆ ਨਾ ਉਹ ਕਲੇਸ਼ ਨੂੰ ਬਹੁਤ ਚੁੱਕਦੀ ਆ।
ਠੀਕ ਆ, ਤੁਹਾਨੂੰ ਵੀ ਪਤਾ।
ਕਲੇਸ਼ ਤੁਹਾਡਾ ਹੀ ਹੁੰਦਾ ਹੈ ਬਰਿੰਦਰ, ਤੁਹਾਡਾ ਹੀ ਕਲੇਸ਼ ਹੁੰਦਾ। ਦੱਸ ਦਿਓ, ਆਮ ਆਦਮੀ ਪਾਰਟੀ 'ਚ ਕੋਈ ਕਲੇਸ਼ ਹੋਇਆ ਜਾਂ ਅਕਾਲੀਆਂ 'ਚ ਹੁਣ ਕੋਈ ਕਲੇਸ਼ ਹੋਇਆ? ਜਿਸ ਪਾਰਟੀ 'ਚ ਕਲੇਸ਼ ਹੋਊਗਾ ਚੱਕ ਲਾਂਗੇ ਅਸੀਂ।
ਮੈਂ ਕਹਿ ਰਿਹਾ ਤੁਹਾਨੂੰ, ਤੁਸੀਂ ਜਿਵੇਂ ਕਹਿਤਾ ਵੀ ਤੁਹਾਡੀ ਰੈਲੀਆਂ, ਤੁਹਾਨੂੰ ਤੁਸੀਂ ਵੀ ਦੇਖਿਆ ਨਾ ਰੈਲੀਆਂ ਕਾਂਗਰਸ ਦੀਆਂ, ਅੱਜ ਵੀ ਜਗਰਾਉਂ ਰੈਲੀ ਹੋਈ ਆ। ਪ੍ਰੋਬਲਮ ਕੀ ਆ ਵੀ ਆਪਾਂ ਇਸ ਕਲੇਸ਼ ਨੂੰ ਪਹਿਲਾਂ ਸਰਕਾਰ ਦੇ ਵਿੱਚ ਤਾਂ ਚਲੋ ਮੰਨ ਲਿਆ ਵੀ ਸਰਕਾਰ ਦਾ ਕਲੇਸ਼ ਆ, ਪਾਰਟੀਆਂ ਦੇ ਵਿੱਚ ਰਾਮ ਰੌਲਾ ਚੱਲਦਾ ਵਾ, ਲੇਕਿਨ ਐਡਾ ਵੱਡਾ ਇਹ ਰਾਮ ਰੌਲਾ ਨਹੀਂ, ਐਡੇ ਬੰਦੇ ਵੱਡੇ ਨਹੀਂ, ਇਹ ਤਾਂ ਇਹਨਾਂ ਦੇ ਆਪ ਦੇ ਨਿੱਜੀ ਮੁਫਾਦ ਆ।
ਪਰ ਇਹ ਇਹ ਰਾਮ ਰੌਲਾ, ਇਹ ਪਾਰਟੀਆਂ ਦਾ ਕਲੇਸ਼ ਤੁਸੀਂ ਹੀ ਉਜਾਗਰ ਕਰਦੇ ਹੋ। ਇਹ ਬਾਜਵਾ ਨੇ ਇਹ ਬਿਆਨ ਦਿੱਤਾ ਨਾ ਕਿ ਆਪਣਾ ਵੱਖਰਾ ਅਖਾੜਾ ਨਾ ਲਾਓ, ਅਠੱਤਰ ਤੋਂ ਅਠਾਰਾਂ ਆ ਗਏ ਆ, ਇਹ ਬਾਜਵਾ ਦੀ ਸਟੇਟਮੈਂਟ ਸੀ।
ਅਸੀਂ ਅਸੀਂ ਤਾਂ ਕਹਿ ਰਹੇ ਹਾਂ। ਗਗਨਵੀਰ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਬਾਜਵਾ ਸਾਹਿਬ ਦੀ ਜਿਹੜੀ ਸਟੇਟਮੈਂਟ ਸੀ ਨਾ, ਉਹ ਕਿਤੇ ਨਾ ਕਿਤੇ ਥੋੜੀ ਵਾਜਬ ਸੀ, ਉਹ ਉਹ ਇੱਕ ਨਸੀਹਤ ਸੀ, ਉਹ ਕਲੇਸ਼ ਨਹੀਂ ਸੀ। ਉਹ ਤਾਂ ਅੱਗੋਂ ਉਹਨਾਂ ਨੂੰ ਮੌਕਾ ਮਿਲਿਆ, ਉਹ ਫਿਰ ਦੁਬਾਰਾ ਉਸੇ ਪਾਸੇ ਚੱਲ ਪਏ ਆ। ਕਹਿਣ ਦਾ ਉਹਨਾਂ ਦਾ ਇਹ ਮਤਲਬ ਸੀਗਾ ਵੀ ਯਾਰ ਤੁਸੀਂ ਅਗਰ ਬੋਲਣਾ, ਮੁੱਦੇ ਹੀ ਚੁੱਕਣੇ ਆ ਤੇ ਪਾਰਟੀ ਦੀ ਸਟੇਜ ਤੇ ਆ ਕੇ ਵੀ ਚੱਕ ਸਕਦੇ ਹੋ।
ਬੁਲਾਉਂਦੇ ਨਹੀਂ, ਕਹਿੰਦੇ ਕਹਿੰਦੇ ਤੁਹਾਡੇ ਵੱਲੋਂ ਸੱਦੇ ਨਹੀਂ ਦਿੱਤੇ ਜਾਂਦੇ। ਕਹਿੰਦੇ ਮੇਰੇ ਨਾਲ ਜਿਹੜੇ ਐਮਐਲਏ ਚੱਲਦੇ ਨੇ, ਕਮਾਲੂ ਉਹਨਾਂ ਦਾ ਜ਼ਿਕਰ ਕੀਤਾ, ਜਿਹੜੇ ਨਾਲ ਉਹਨਾਂ ਨੇ ਪ੍ਰੈਸ ਨੋਟ 'ਚ ਨਾਮ ਪਾਏ ਹੋਏ ਸੀਗੇ, ਕਹਿੰਦੇ ਉਹਨਾਂ ਨੂੰ ਸੱਦਾ ਹੀ ਨਹੀਂ ਦਿੱਤਾ ਜਾਂਦਾ। ਕਹਿੰਦਾ ਮੇਰੇ ਨਾਲ ਉਹਨਾਂ ਦੀ ਨੇੜਤਾ, ਇਸ ਕਰਕੇ ਉਹਨਾਂ ਨੂੰ ਵੀ ਪਾਰਟੀ ਤੋਂ ਦੂਰ ਰੱਖਿਆ ਜਾਂਦਾ।
ਭਾਈ ਬਾਤ ਦਾ ਬਤੰਗੜ ਬਣਾਉਣਾ ਨਾ ਇਹਨਾਂ ਤੋਂ ਕੋਈ ਸਿੱਖੇ। ਮਤਲਬ ਅਗਰ
ਹਾਲਾਂਕਿ ਇਹ ਇਹ ਕਲੇਮ ਤਾਂ ਯੂਥ ਕਾਂਗਰਸ ਦਾ ਵੀ ਸੀਗਾ ਕਿ ਸਾਨੂੰ ਬੁਲਾਇਆ ਨਹੀਂ ਜਾਂਦਾ।
ਮੈਂ ਕਹਿੰਦਾ ਵੀ ਅਸੀਂ ਪਰ ਐਡਾ ਮਤਲਬ ਦੇਖੋ ਨਾ, ਤੁਸੀਂ ਇਹ ਕਹਿ ਰਹੇ ਹੋ ਸਾਨੂੰ ਇਹ ਇਹ ਕੋਈ ਕਲੇਮ ਇਹ ਨਹੀਂ ਸੀਗਾ ਵੀ ਸਾਨੂੰ ਬੁਲਾਇਆ ਨਹੀਂ ਜਾਂਦਾ ਜਾਂ ਨਹੀਂ ਜਾਂਦਾ। ਉਹਦੇ ਵਿੱਚ ਸਿੰਪਲ ਜੀ ਇੱਕ ਮੈਂ ਉਹ ਸਹੁੰ ਚੁੱਕ ਸਮਾਗਮ ਦੇ ਉੱਤੇ ਇਸ਼ੂਜ਼ ਜਿਹੜੇ ਸੀਗੇ, ਉਹ ਇਹੀ ਤੁਹਾਨੂੰ ਇਹ ਗੱਲ ਕਹਿ ਰਹੇ ਆ ਨਾ ਵੀ ਜਦੋਂ ਅਗਰ ਸਹੁੰ ਚੁੱਕ ਸਮਾਗਮ ਦੀ ਤੁਸੀਂ ਗੱਲ ਨੂੰ ਇਹਦੇ ਨਾਲ ਜੋੜਨਾ ਚਾਹੁੰਦੇ ਜੇ, ਉਹ ਇੱਕ ਸਹੁੰ ਚੁੱਕ ਇੱਕ ਮੇਨ ਸਮਾਗਮ ਸੀ।
ਕਿਉਂ ਨਹੀਂ ਗਏ ਤੁਸੀਂ ਸਹੁੰ ਚੁੱਕ ਸਮਾਗਮ ਤੇ?
ਹੁਣ ਤਾਂ ਪ੍ਰਧਾਨ ਜੀ ਕਹਿ ਰਹੇ ਆ, ਮੈਸੇਜ ਜਾਂਦੇ ਆ, ਆਪਣਾ ਸਭ ਨੂੰ ਫੋਨ ਕੀਤੇ ਜਾਂਦੇ ਆ, ਸਭ ਨਾਲ ਗੱਲ ਵੀ ਹੁੰਦੀ ਆ। ਔਰ ਨਵਜੋਤ ਸਿੰਘ ਸਿੱਧੂ ਲੁਧਿਆਣੇ ਵਾਲੇ ਪ੍ਰੋਗਰਾਮ ਤੇ ਵੀ ਆਏ। ਅਗਰ ਨਹੀਂ ਬੁਲਾਇਆ ਜਾਂਦਾ, ਮੰਨ ਲਓ ਮੁੱਦਾ ਚੱਕਣ ਦੀ ਗੱਲ ਕਹਿੰਦੇ ਆ, ਸਾਡਾ ਸਿੰਪਲ ਇੱਕ ਇਸ਼ੂ ਇਹਦੇ ਅੰਦਰ ਇਹ ਹੈਗਾ ਵਾ ਵੀ ਹੁਣ ਅੱਜ ਦੇ ਸਮੇਂ 'ਚ ਪੰਜਾਬ ਦੇ ਵਿੱਚ ਸਰਕਾਰ 'ਚ ਅਸੀਂ ਹੈ ਨਹੀਂ, ਚੌਵੀ ਸਤਾਈ ਦੀ ਲੜਾਈ ਵੱਖਰੀ ਬਣੀ ਪਈ ਆ, ਅਸੀਂ ਫੇਰ ਆਪਣੀ ਲੜਾਈ ਸ਼ੁਰੂ ਕਰ ਲਈਏ। ਮੇਰਾ ਤਾਂ ਸਿਰਫ ਇੱਕ ਸਿੰਪਲ ਸਿੰਪਲ ਇਸ਼ੂ ਆ। ਠੀਕ ਆ, ਅਸੀਂ ਯੂਥ ਕਾਂਗਰਸ ਦੀ ਤੁਸੀਂ ਗੱਲ ਕੀਤੀ, ਅਸੀਂ ਵੀ ਤਾਂ ਖਤਮ ਕੀਤਾ ਨਾ ਅੱਜ ਦੇ ਸਮੇਂ 'ਚ। ਜਦੋਂ ਤੁਸੀਂ ਸ਼ੁਰੂ ਸ਼ੁਰੂ 'ਚ ਇੱਕ ਦੋ ਵਾਰ ਆਏ, ਉਸ ਤੋਂ ਬਾਅਦ ਕਦੀ ਸੁਣਿਆ ਯੂਥ ਕਾਂਗਰਸ?
ਬੰਦਾ ਹੀ ਛੱਡ ਗਿਆ ਤੁਹਾਡਾ, ਬੀਜੇਪੀ ਚਲਾ ਗਿਆ।
ਉਸ ਤੋਂ ਬਾਅਦ ਬਾਕੀਆਂ ਨਾਲ ਕਲੇਸ਼, ਉਦੇਵੀਰ ਵੀ ਆ, ਬਾਕੀ ਪਾਰਟੀ ਵੀ ਆ, ਕੋਈ ਕਲੇਸ਼ ਸੁਣਿਆ ਉਸ ਤੋਂ ਬਾਅਦ? ਔਰ ਕਲੇਸ਼ ਤੋਂ ਅਸੀਂ ਇਹ ਨਹੀਂ ਕਹਿੰਦੇ, ਗੱਲ ਕੀ ਆ, ਮੁੱਦਾ ਕੀ ਆ ਵੀ ਅੱਜ ਲੜਾਈ ਅਸੀਂ ਆਮ ਆਦਮੀ ਦੇ ਉਲਟ ਲੜ ਰਹੇ ਸੀ, ਘਰੇ ਹੀ ਆਪਣੇ ਕਲੇਸ਼ ਪਾ ਕੇ ਇੱਕ ਵਾਧੂ ਦਾ, ਔਰ ਇਹ ਪੁਰਾਣਾ ਕਲੇਸ਼ ਚੱਲਦਾ ਆ ਰਿਹਾ, ਇਹ ਮੁੱਖ ਮੰਤਰੀ ਬਣਨ ਦਾ ਇੱਕ ਪੁਰਾਣਾ ਕਲੇਸ਼ ਚੱਲਦਾ ਆ ਰਿਹਾ। ਉਹ ਇਹ ਮੁੱਖ ਮੰਤਰੀ ਦੀ ਲੜਾਈ ਆ, ਇਹ ਪਾਰਟੀ ਦੇ ਮੁੱਦਿਆਂ ਦੀ ਲੜਾਈ ਨਹੀਂ। ਇਸ ਇਸ ਆੜ ਦੇ ਵਿੱਚ ਇਹ ਜਦੋਂ ਮੁੱਖ ਮੰਤਰੀ ਦਾ ਮਸਲਾ ਬਣ ਜਾਂਦਾ ਨਾ, ਉਦੋਂ ਇਹ ਕਲੇਸ਼ ਸ਼ੁਰੂ ਹੋ ਜਾਂਦਾ ਵਾ, ਨਹੀਂ ਤਾਂ ਪਾਰਟੀ ਦੇ ਵਿੱਚ ਕੋਈ ਰਾਮ ਰੌਲਾ ਨਹੀਂ। ਪਾਰਟੀ ਦੇ ਵਿੱਚ ਰੌਲਾ ਕੋਈ ਨਹੀਂ ਹੁੰਦਾ, ਨਾ ਕੋਈ ਪੰਜਾਬ ਦੇ ਮੁੱਦਿਆਂ ਦਾ ਰੌਲਾ ਵਾ, ਨਾ ਕਿਸੇ ਇਹ ਤਾਂ ਜਦੋਂ
ਤੂੰ ਤਾਂ ਇਹ ਕਹਿੰਦੇ ਨਾ, ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਆਪੋਜੀਸ਼ਨ ਦੀ ਆਵਾਜ਼ ਹੋਣੀ ਚਾਹੀਦੀ ਆ ਉਹ ਹੈ ਹੀ ਨਹੀਂ, ਨਜ਼ਰ ਹੀ ਨਹੀਂ ਆਉਂਦੀ। ਕਹਿੰਦੇ ਪਚੱਤਰ ਪੱਚੀ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ, ਕਹਿੰਦੇ ਪਹਿਲਾਂ ਪਚੱਤਰ ਪੱਚੀ ਸੀ, ਹੁਣ ਅੱਸੀ ਵੀਹ ਹੋ ਗਿਆ ਕਹਿੰਦੇ।
ਭਾਜੀ ਮੈਂ ਸਾਰੀ ਰਾਜਨੀਤੀ ਕੋਈ ਮੈਂ ਸਿੱਧੂ ਦੇ ਖਿਲਾਫ ਜਾਂ ਨਾਲ ਤਾਂ ਨਹੀਂ ਕਰਨੀ, ਔਰ ਨਾ ਹੀ ਕੋਈ ਪੰਜਾਬ ਦੀ ਇਕੱਲੀ ਰਾਜਨੀਤੀ ਇੱਕ ਦੋ ਬੰਦਿਆਂ ਦੇ ਆਲੇ ਦੁਆਲੇ ਘੁੰਮਦੀ ਆ।
ਆਪਾਂ ਕਿੰਨਾ ਕੁ ਕਲੇਸ਼ ਨੂੰ ਡਿਸਕਸ ਹੋਰ ਕਰੀ ਜਾਵਾਂਗੇ? ਉਹ ਇੱਕ ਗੱਲ ਸੀ, ਉਹਨਾਂ ਨੇ ਕਹਿ ਦਿੱਤੀ, ਗੱਲ ਖਤਮ ਹੋਈ, ਪਾਰਟੀ ਨੇ ਆਪਣਾ ਸਟੈਂਡ ਦੇ ਦਿੱਤਾ, ਉਹ ਸਟੈਂਡ ਦੇ ਦਿੱਤਾ। ਹੁਣ ਇਹਨੂੰ ਵਧਾਉਣ ਦੀ ਗੱਲ ਆ, ਸਾਡੀ ਇਹ ਬੇਨਤੀ ਆ ਹੱਥ ਜੋੜ ਕੇ ਸਾਰੇ ਵੱਡੇ ਲੀਡਰਾਂ ਨੂੰ ਵੀ ਤੁਹਾਡੀ ਲੜਾਈ ਦਾ ਨੁਕਸਾਨ ਛੋਟੇ ਵਰਕਰ ਤੋਂ ਲੈ ਕੇ ਹਰ ਉਸ ਲੀਡਰ ਨੂੰ ਹੁੰਦਾ ਵਾ ਜਿਹੜਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੁੰਦਾ ਵਾ, ਜਿਹੜਾ ਤੁਹਾਡੇ ਨਾਲ ਤੁਹਾਡੇ ਲਈ ਜ਼ਮੀਨੀ ਸਤਰ ਦੇ ਉੱਤੇ ਲੜਦਾ ਵਾ। ਅਗਰ ਇਹ ਵੱਡਿਆਂ ਦਾ ਕਲੇਸ਼ ਕਿਤੇ ਖਤਮ ਹੋ ਜੇ, ਅਗਰ ਕਿਤੇ ਇਹਨਾਂ ਦੇ ਵਿੱਚ ਆ ਜਾਏ, ਤੇ ਪਾਰਟੀ ਦੇ ਵਿੱਚ ਥੱਲੇ ਤੋਂ ਲੈ ਕੇ ਉੱਪਰ ਤੱਕ ਇੱਕ ਯੂਨਿਟ ਯੂਨਾਈਟਿਡ ਫਰੰਟ ਦਿਖਦਾ ਵਾ ਔਰ ਸਾਡੇ ਵਿਰੋਧੀਆਂ ਨੂੰ ਸਾਡੇ ਤੇ ਤੰਜ ਕੱਸਣ ਦਾ ਮੌਕਾ ਨਹੀਂ ਮਿਲਦਾ।
ਜਿਹੜੇ ਨਿਚਲੇ ਵੀ ਵਰਕਰ ਨੇ ਜਾਂ ਐਮਐਲਏ ਨੇ, ਉਹ ਵੀ ਇਹ ਗੱਲ ਕਹਿ ਰਹੇ ਨੇ। ਜ਼ੀਰਾ ਕਹਿੰਦੇ ਕਿ ਪਾਰਟੀ ਦੇ ਵਿੱਚੋਂ ਬਾਹਰ ਕੱਢੋ, ਪਾੜਾ ਕਹਿ ਰਹੇ ਨੇ, ਨਾਲ ਉਹ ਲੱਖੇ ਉਹਨਾਂ ਦਾ ਉਹਨਾਂ ਨੇ ਨਾਮ ਪ੍ਰੈਸ ਨੋਟ ਦੇ ਵਿੱਚ ਪਾਇਆ। ਬਿਆਨ ਤਾਂ ਪ੍ਰਧਾਨ ਦੀ ਇਹ ਜੁੰਡਲੀ ਨੇ ਹੀ ਜਾਰੀ ਕੀਤਾ ਨਾ, ਉਹ ਕਹਿੰਦੇ ਕਿ ਸਿੱਧੂ ਨੂੰ ਬਾਹਰ ਕੱਢ ਦਿਓ ਪਾਰਟੀ ਚੋਂ।
ਮੈਂ ਐਡਾ ਵੱਡਾ ਨਹੀਂ ਹੈਗਾ ਵੀ ਮੈਂ ਕਿਸੇ ਵੱਡੇ ਨੂੰ ਬਾਹਰ ਕੱਢਣ ਨੂੰ ਜਾਂ ਛੋਟੇ ਅੰਦਰ ਕਹਿਣ ਰਹਿਣ ਨੂੰ ਕਹਿ ਸਕਦਾ। ਠੀਕ ਆ, ਮੇਰੀ ਮੇਰੀ ਆਪਦੀ ਨਿੱਜੀ ਰਾਏ ਹੋ ਸਕਦੀ ਆ।
ਨਿੱਜੀ ਰਾਏ ਕੀ ਹੈ ਬਰਿੰਦਰ ਦੀ? ਨਿੱਜੀ ਰਾਏ ਕੀ ਹੈ ਕਿ ਸਿੱਧੂ ਪਾਰਟੀ 'ਚ ਹੋਣੇ ਚਾਹੀਦੇ ਨੇ?
ਨਹੀਂ, ਮੈਂ ਮੈਂ ਕੌਣ ਹੁੰਦਾ ਕਿਸੇ ਨੂੰ ਰੱਖਣ ਵਾਲਾ ਜਾਂ ਕੱਢਣ ਵਾਲਾ? ਮੈਂ ਮੇਰੀ ਜਿੱਦਣ ਜਿੱਦਣ
ਰਾਏ ਤਾਂ ਹੁੰਦੀ ਹੈ ਇੱਕ ਬਤੌਰ ਬਤੌਰ ਤੁਹਾਡੀ ਇੱਕ ਕਾਂਗਰਸ ਵਰਕਰ ਕਹਿ ਲਓ, ਇੱਕ ਸਾਬਕਾ ਯੂਥ ਦੇ ਪ੍ਰਧਾਨ ਵਜੋਂ ਕਹਿ ਲਓ, ਇੱਕ ਸਾਬਕਾ ਕੈਂਡੀਡੇਟ ਵਜੋਂ ਕਹਿ ਲਓ, ਤੁਹਾਡੀ ਕੀ ਰਾਏ ਹੈ?
ਮੇਰੀ ਨਜ਼ਰ ਜਿਹੜਾ ਵੀ ਬੰਦਾ ਕੋਈ ਪਾਰਟੀ ਨੂੰ ਢਾਹ ਲਾਉਂਦਾ ਵਾ, ਜਿਹੜਾ ਵੀ ਪਾਰਟੀ ਦੇ ਅਕਸ ਨੂੰ ਖਰਾਬ ਕਰਦਾ ਵਾ, ਜਿਹੜਾ ਆਪਣੇ ਆਪ ਨੂੰ ਪਾਰਟੀ ਤੋਂ ਵੱਡਾ ਸਮਝਦਾ ਵਾ, ਜਾਂ ਜਿਹਨੂੰ ਵੀ ਇਹ ਲੱਗਦਾ ਵੀ ਸ਼ਾਇਦ ਮੇਰੇ ਬਿਨਾਂ ਸਰ ਨਹੀਂ ਸਕਦਾ, ਉਹਨੂੰ ਜ਼ਰੂਰ ਬਾਹਰ ਦਾ ਰਸਤਾ ਵਿਖਾ ਦੇਣਾ ਚਾਹੀਦਾ। ਉਹ ਮੈਂ ਕਿਸੇ ਇੰਡੀਵਿਜੂਅਲ ਦੇ ਖਿਲਾਫ ਨਹੀਂ, ਅਗਰ ਮੈਂ ਨਵਜੋਤ ਸਿੱਧੂ ਨਹੀਂ, ਮੈਂ ਉਹ ਇੱਕ ਕਿਉਂ ਕਹਾਂ, ਮੈਂ ਕਿਉਂ ਕਹਾਂ, ਮੈਂ ਕਹਿੰਦਾ ਇਸ ਬੈਰ ਇਸ ਪੈਰਾਮੀਟਰ ਦੇ ਵਿੱਚ ਉਹ ਭਾਵੇਂ ਬਰਿੰਦਰ ਹੋਵੇ, ਭਾਵੇਂ ਕੋਈ ਸਿੱਧੂ ਹੋਵੇ, ਭਾਵੇਂ ਉਹ ਬਾਜਵਾ ਸਾਹਿਬ ਹੋਣ, ਭਾਵੇਂ
ਸਿੱਧੂ ਨੇ ਖੁੱਲ੍ਹ ਕੇ ਨਾਮ ਕਿਉਂ ਨਹੀਂ ਲੈ ਰਹੇ? ਖੁੱਲ੍ਹ ਕੇ ਨਾਮ ਲਓ, ਕਿਉਂਕਿ ਇਹ ਪੈਰਾਮੀਟਰ ਤਾਂ ਸਾਰੇ ਸਿੱਧੂ ਦੇ ਉੱਤੇ ਹੀ ਆਉਂਦੇ ਨੇ ਨਾ।
ਨਹੀਂ, ਇਹ ਤੁਹਾਡੀ ਨਜ਼ਰ ਦੇ ਵਿੱਚ ਆ ਰਹੇ ਆ ਤੇ ਫਿਰ ਤੂੰ ਫਿਰ ਅਗਰ
ਕੋਈ ਹੋਰ ਦੱਸ ਦਿਓ, ਕੋਈ ਹੋਰ ਦੱਸ ਦਿਓ, ਕੋਈ ਜੇ ਇਸ ਪੈਰਾਮੀਟਰ 'ਚ ਕੋਈ ਹੋਰ।
ਨਹੀਂ ਨਹੀਂ ਮੈਂ ਤੁਹਾਨੂੰ ਇਹ ਕਹਿ ਰਿਹਾ ਨਾ ਵੀਰ ਜੀ, ਗੱਲ ਕੀ ਆ ਵੀ ਆਪਾਂ ਇੱਕ ਬੰਦੇ ਨੂੰ ਐਡਾ ਵੱਡਾ ਕਿਉਂ ਬਣਾਉਣ ਲੱਗ ਪੈਂਦੇ ਆ ਵੀ ਉਹਦੇ ਬਿਨਾਂ ਕਾਂਗਰਸ ਪਾਰਟੀ ਦੇ ਵਿੱਚ ਕੀ ਨਵਜੋਤ ਸਿੱਧੂ ਤੋਂ ਬਿਨਾਂ ਪਾਰਟੀ ਨਹੀਂ ਚੱਲ ਸਕਦੀ, ਜਾਂ ਆਪਣਾ ਮੰਨ ਲਓ ਕਿਸੇ ਇੱਕ ਬੰਦੇ ਤੋਂ ਬਿਨਾਂ ਪਾਰਟੀ ਨਹੀਂ ਚੱਲ ਸਕਦੀ?
ਕੀ ਲੋੜ ਸੀ ਬਾਜਵਾ ਨੂੰ, ਕੀ ਲੋੜ ਸੀ ਪ੍ਰੈਸ ਨੋਟ ਜਾਰੀ ਕਰਨ ਦੀ, ਕੀ ਲੋੜ ਸੀ? ਫਿਰ ਰਹਿਣ ਦਿੰਦੇ, ਉਹ ਆਪਣੀ ਰੈਲੀਆਂ ਕਰ ਰਹੇ ਸੀ, ਕਰਨ ਦਿੰਦੇ ਉਹਨਾਂ ਨੂੰ।
ਇਹ ਹੁਣ ਬਾਜਵਾ ਸਾਹਿਬ ਤੇ ਸਿੱਧੂ ਸਾਹਿਬ ਤੋਂ ਪੁੱਛੋ, ਮੈਂ ਕਿਉਂ ਬੋਲਾਂ? ਮੈਨੂੰ ਸਾਨੂੰ ਤਾਂ ਮਜਬੂਰੀ 'ਚ ਤੁਸੀਂ ਮਤਲਬ ਆਪਣੀ ਗੱਲ ਮੇਰੇ ਹਿਸਾਬ ਨਾਲ ਤਾਂ ਆਪਾਂ ਅਲਾਇੰਸ ਦੇ ਉੱਤੇ ਔਰ ਇਸ ਮੁੱਦੇ ਦੇ ਉੱਤੇ ਆਪਾਂ ਮੈਂ ਅਸੀਂ ਚਾਹੁੰਦੇ ਸੀ ਵੀ ਅਸੀਂ ਇਸ ਉੱਤੇ ਗੱਲ ਕਰੀਏ, ਬਟ ਮੇਰਾ ਕਹਿਣ ਦਾ ਮਤਲਬ ਆ ਵੀ ਆਪਾਂ ਆਪਾਂ ਮੁੱਦਾ ਭਟਕਾ ਕੇ, ਕਿਉਂਕਿ ਐਡਾ ਵੱਡਾ ਇਹ ਮੁੱਦਾ ਹੀ ਨਹੀਂ ਹੈਗਾ।
ਅਲਾਈਅੰਸ ਤੇ ਵੀ ਆ ਜਾਂਦੇ ਆ, ਚਲੋ ਆਪਾਂ ਅਲਾਈਅੰਸ ਤੇ ਵੀ ਆ ਜਾਂਦੇ ਆ,
ਅਗਰ ਇੱਕ ਬੰਦੇ ਨੇ ਇੱਕ ਬਿਆਨ ਦਿੱਤਾ ਤਾਂ ਕੱਲ੍ਹ ਨੂੰ ਅੱਜ ਖਤਮ ਹੋ ਜੂਗੀ ਉਹ ਗੱਲ ਮੇਰੇ ਹਿਸਾਬ ਨਾਲ।
ਮੁੱਦਾ ਤਾਂ ਹਾਈ ਕਮਾਂਡ ਤੱਕ ਪਹੁੰਚ ਗਿਆ ਬਾਈ ਜੀ, ਉੱਪਰ ਤੱਕ ਨੋਟਿਸ ਲੈ ਲਿੱਤੇ ਗਏ ਨੇ, ਬਿਆਨ ਮੰਗਾ ਲਿੱਤੇ ਗਏ ਨੇ, ਸੀਡਬਲਯੂਸੀ ਦੀ ਵੀ ਅੱਜ ਬੈਠਕ ਵੀ ਹੋਈ ਹੈ, ਕੀ ਤਾਂ ਉਸ 'ਚ ਵਿਚਾਰਿਆ ਵੀ ਗਿਆ ਹੋਵੇ।
ਚਲੋ ਵਧੀਆ ਗੱਲ ਆ, ਪਰ ਮੇਰਾ ਸਿਰਫ ਇੱਕ ਇੱਕ ਇਸ ਮਸਲੇ ਦੇ ਉੱਤੇ ਇੱਕ ਇੰਨੀ ਕੁ ਟਿੱਪਣੀ ਕਰਕੇ ਮੈਂ ਇਸ ਗੱਲ ਨੂੰ ਆਪਣੇ ਵੱਲੋਂ ਖਤਮ ਕਰਨਾ ਚਾਹੁੰਦਾ। ਮੈਂ ਕੋਈ ਵੀ ਬੰਦਾ ਅਗਰ ਮੰਨ ਲਓ ਮੈਂ ਵੀ ਹਾਂ, ਮੈਂ ਕੱਲ੍ਹ ਨੂੰ ਮੋਹਿਤ ਮਹਿੰਦਰਾ ਸੀ ਯੂਥ ਦਾ ਪ੍ਰਧਾਨ, ਭਾਵੇਂ ਮੈਂ ਉਸ ਤੋਂ ਪਹਿਲਾਂ ਪ੍ਰਧਾਨ ਸੀਗਾ, ਲੇਕਿਨ ਮੈਂ ਮੋਹਿਤ ਦੇ ਐਜ਼ ਅ ਪੀ ਵਾਈ ਸੀ ਪ੍ਰਧਾਨ ਮੈਂ ਉਹਨਾਂ ਦੀ ਖਿਲਾਫਤ ਨਹੀਂ ਕਰ ਸਕਦਾ ਉਸ ਕੁਰਸੀ ਦੀ ਜਿਸ ਕੁਰਸੀ ਤੇ ਮੈਂ ਰਿਹਾ ਹਾਂ। ਠੀਕ ਆ, ਆ ਸਾਡੇ ਡਿਫਰੈਂਸਸ ਰਹਿ ਸਕਦੇ ਆ, ਅਸੀਂ ਮਾੜੀ ਮੋਟੀ ਉਹ ਰਾਜਨੀਤੀ ਚੱਲਦੀ ਰਹਿੰਦੀ ਆ, ਲੇਕਿਨ ਜਿਹੜੀ ਕੁਰਸੀ ਤੇ ਅਸੀਂ ਰਹੀਏ ਹੋਈਏ, ਉਹਦੇ ਉੱਤੇ ਪਬਲਿਕਲੀ ਬੋਲਣਾ, ਪਬਲਿਕਲੀ ਉਹਦੇ ਬਾਰੇ ਟਿੱਪਣੀਆਂ ਕਰਨਾ ਔਰ ਜਾ ਕੇ ਮੀਡੀਆ ਦੇ ਵਿੱਚ ਉਹ ਗੱਲ ਕਰਨਾ, ਉਹ ਕਿਤੇ ਨਾ ਕਿਤੇ ਢਾਹ ਲੈਂਦੀ। ਅਗਰ ਮੇਰੇ ਤੋਂ ਵੀ ਕਿਤੇ ਕੀਤੀਆਂ ਹੋਣ, ਚਲੋ ਸਾਡੇ ਸੀ ਤਾਂ ਨੌਜਵਾਨ, ਸਾਡੇ ਤੋਂ ਗਲਤੀਆਂ ਹੋ ਸਕਦੀਆਂ ਵਾ ਕਿਤੇ ਨਾ ਕਿਤੇ, ਲੇਕਿਨ ਜਿਹੜੇ ਐਡੇ ਵੱਡੇ ਸੀਜ਼ਨਡ ਪੋਲੀਟੀਸ਼ੀਅਨਸ ਆ, ਜਿਨ੍ਹਾਂ ਨੇ ਐਡੇ ਐਡੇ ਪੰਜਾਬ ਨੂੰ ਲੀਡ ਕਰਨ ਦੀ ਗੱਲ ਕਰਦੇ ਆ, ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰ ਆ, ਉਹਨਾਂ ਤੋਂ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਅਲਾਈਅੰਸ ਦਾ ਕੀ ਇਸ ਵੇਲੇ ਤੁਹਾਨੂੰ ਸਟੇਟਸ ਨਜ਼ਰ ਆ ਰਿਹਾ ਹੈ? ਕਿਉਂਕਿ ਉੱਪਰਲੇ ਲੈਵਲ ਤੇ ਤਾਂ ਕਹਿੰਦੇ ਸਭ ਗੱਲਾਂ ਸੈੱਟ ਹੋ ਚੁੱਕੀਆਂ ਨੇ, ਸੱਤ ਸੱਤ ਦੀ ਜਾਂ ਸੱਤ ਛੇ ਵਾਲੀ ਜਿਹੜੀ ਰੇਸ਼ੋ ਹੈਗੀ ਆ ਉਹ ਤੈਅ ਹੋ ਚੁੱਕੀ ਹੈ। ਤੁਹਾਡੇ ਕੋਲ ਕੀ ਰਿਪੋਰਟ?
ਨਹੀਂ ਨਹੀਂ ਸਾਡੇ ਕੋਲ ਤਾਂ ਕੀ ਰਿਪੋਰਟ, ਅਸੀਂ ਤਾਂ ਆਪਣੇ ਲੀਡਰਾਂ ਦੇ ਉੱਤੇ ਭਰੋਸਾ ਕਰਦੇ ਹਾਂ। ਸਾਨੂੰ ਸਾਡੀ ਸਟੇਟ ਲੀਡਰਸ਼ਿਪ ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਅੱਜ ਭਰਤ ਭੂਸ਼ਣ ਆਸ਼ੂ ਜੀ ਨੇ ਬਹੁਤ ਖੂਬਸੂਰਤੀ ਨਾਲ, ਕਲੈਰਿਟੀ ਨਾਲ ਕਹਿ ਦਿੱਤਾ ਵੀ ਅਸੀਂ ਨਾ ਇਹ ਅੱਜ ਅਲਾਇੰਸ ਹੋਣਾ, ਅੱਜ ਹੋਣਾ ਨਾ ਕੱਲ੍ਹ ਹੋਣਾ ਚਾਹੀਦਾ, ਔਰ ਜੇ ਹੋਊਗਾ ਤੇ ਭਰਤ ਭੂਸ਼ਣ ਆਸ਼ੂ ਜਿਹੜਾ ਵਾ ਘਰੇ ਬੈਠੂਗਾ। ਪ੍ਰਗਟ ਸਿੰਘ ਨੇ ਕਹਿ ਦਿੱਤਾ ਉੱਥੇ ਵੀ ਇਹ ਅਲਾਇੰਸ ਬਿਲਕੁਲ ਇਹਦੇ ਹੱਕ ਵਿੱਚ ਨਹੀਂ। ਲੱਖਾ ਜੀ ਨੇ ਕਿਹਾ ਵੀ ਇਹ ਇਹੋ ਜਿਹਾ ਗਲਤੀ ਨਾ ਕਰ ਲਿਓ ਕਿਤੇ, ਕਾਂਗਰਸ ਦੁਬਾਰਾ ਉੱਠਣੀ ਨਹੀਂ। ਉਹੀ ਮੇਰੀ ਰਾਏ ਹੈਗੀ ਆ ਸਾਰਿਆਂ ਦੇ ਵਿੱਚ। ਔਰ ਦੂਜੀ ਗੱਲ ਇਹ ਆ ਵੀ ਇਹ ਰਾਘਵ ਚੱਡੇ ਹੋਣੀ, ਇਹ ਕੇਜਰੀਵਾਲ ਹੋਣੀ, ਇਹ ਤਾਂ ਥੁੱਕ ਕੇ ਚੱਟ ਸਕਦੇ ਆ। ਇਹਨਾਂ ਨੇ ਤਾਂ ਜਦੋਂ ਸਭ ਤੋਂ ਵੱਧ ਬਾਰਾਂ ਦੇ ਅੰਦੋਲਨ ਦੇ ਵਿੱਚ ਸਭ ਤੋਂ ਵੱਧ ਕਾਂਗਰਸ ਨੂੰ ਗਾਲਾਂ ਕੱਢਦੇ ਸੀ, ਇਹਨਾਂ ਨੇ ਤਾਂ ਵਾਪਸੀਆਂ ਕਰ ਸਕਦੇ ਆ, ਇਹ ਪਹੁੰਚ ਸਕਦੇ ਆ ਉੱਥੇ। ਲੇਕਿਨ ਪੰਜਾਬ ਦੇ ਵਿੱਚ ਠੀਕ ਆ, ਇਹਨਾਂ ਦੀ ਦਿੱਲੀ ਉੱਥੇ ਸਾਰਿਆਂ ਦੀ ਇਹਨਾਂ ਦੀ ਸਾਂਝਗਾਠ ਹੋ ਜੇ, ਇੱਥੇ ਅਸੀਂ ਆਪੋਜੀਸ਼ਨ ਆ, ਇੱਥੇ ਅਸੀਂ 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 ਢਾਈ ਸਾਲ ਉਹਨਾਂ ਨੂੰ ਲੜਦੇ ਹਾਂ।
ਅਲਾਈਅੰਸ ਦੀ ਗੱਲ ਕਰ ਰਹੇ ਹਾਂ ਤਾਂ ਫਿਰ ਜ਼ਿਕਰ ਜ਼ਿਕਰ ਸਿੱਧੂ ਦਾ ਹੀ ਆ ਗਿਆ। ਸਿੱਧੂ ਕਹਿੰਦੇ ਪਾਰਟੀ ਸੁਪਰੀਮ ਹੈ, ਪਾਰਟੀ ਜੋ ਫੈਸਲਾ ਕਰਦੇ ਉਸ ਨੂੰ ਸਿਰੇ ਮੱਥੇ ਮੰਨਣਾ ਚਾਹੀਦਾ ਹੈ। ਕਹਿੰਦੇ ਕਿ ਜਰਨੈਲ ਕਦੀ ਵੀ ਜਿਹੜਾ ਵੀ ਫੈਸਲਾ ਲੈ ਲੈਂਦਾ, ਸਿਪਾਹੀ ਉਹਦਾ ਫਿਰ ਕਾਊਂਟਰ ਨਹੀਂ ਕਰਦਾ। ਸਿੱਧੂ ਕਹਿੰਦੇ ਨੇ ਕਿ ਅਲਾਈਅੰਸ ਹੋਣਾ ਚਾਹੀਦਾ ਹੈ, ਤੁਸੀਂ ਸਾਰੇ ਕਹਿ ਰਹੇ ਹੋ ਕਿ ਨਹੀਂ ਹੋਣਾ ਚਾਹੀਦਾ। ਕੰਟਰਾਡਿਕਸ਼ਨ ਤਾਂ ਫਿਰ ਬਣਦੀਆਂ ਹੀ ਨਜ਼ਰ ਆਉਂਦੀਆਂ।
ਸ਼ਾਇਦ ਦੇਖੋ, ਅਸੀਂ ਸ਼ਾਇਦ ਮਤਲਬ ਵੋਟਰਾਂ ਦੇ ਵਿੱਚ ਆਪਣੇ ਕੈਡਰ ਦੀ ਗੱਲ ਸੁਣ ਕੇ ਕਹਿ ਰਹੇ ਹਾਂ, ਸਾਡੀ ਇੰਡੀਵਿਜੂਅਲ ਰਾਏ ਤਾਂ ਹੈ ਨਹੀਂ। ਸਿੱਧੂ ਸਾਹਿਬ ਸ਼ਾਇਦ ਸਟੇਜ ਤੋਂ ਉੱਤੋਂ ਥੱਲੇ ਉਹਨਾਂ ਨੂੰ ਆਵਾਜ਼ ਨਹੀਂ ਸੁਣ ਰਹੀ ਹੋਊਗੀ, ਉਹ ਉਹ ਤਾਂ ਇਹ ਮੰਨਦੇ ਹੀ ਹੋਣਗੇ ਜਾਂ ਨਹੀਂ ਮੰਨਦੇ। ਔਰ ਮੈਂ ਫਿਰ ਕਹਿਣਾ ਭਾਜੀ, ਨਵਜੋਤ ਸਿੱਧੂ ਐਡਾ ਵੱਡਾ ਮੁੱਦਾ ਨਹੀਂ ਬਣ ਜਾਂਦਾ ਵੀ ਨਵਜੋਤ ਸਿੱਧੂ ਕੀ ਕਹਿ ਰਿਹਾ। ਨਵਜੋਤ ਸਿੱਧੂ ਵੀ ਆਪਣੀ ਓਪੀਨੀਅਨ ਰੱਖ ਸਕਦਾ, ਉਹਨਾਂ ਦੇ ਕੋਲ ਵੀ ਆਪਣਾ ਹੱਕ ਆ। ਦੋ ਬੰਦਿਆਂ ਦੀ ਡਿਫਰੈਂਟ ਓਪੀਨੀਅਨ ਹੋ ਸਕਦੀ ਹੈ, ਲੇਕਿਨ ਅਸੀਂ ਇੱਕ ਪਾਰਟੀ ਜਾਂ ਖੂਬਸੂਰਤੀ ਆ ਡੈਮੋਕ੍ਰੇਸੀ ਦੀ, ਸਾਡੀ ਪਾਰਟੀ ਦੀ ਵੀ ਖੂਬਸੂਰਤੀ ਆ। ਉਹਨਾਂ ਦੀ ਜੋ ਨਵਜੋਤ ਸਿੱਧੂ ਕਹਿ ਰਹੇ ਉਸ ਗੱਲ ਦਾ ਵੀ ਸਤਿਕਾਰ ਆ, ਕੋਈ ਕੋਈ ਅਸੀਂ ਉਸ ਗੱਲ ਦਾ ਵਿਰੋਧ ਨਹੀਂ ਕਰ ਰਹੇ। ਉਹ ਉਹਨਾਂ ਦੇ ਵਿਚਾਰ ਆ, ਸਾਡੇ ਵਿਚਾਰ ਆ, ਫੈਸਲਾ ਜਿਨ੍ਹਾਂ ਨੇ ਕਰਨਾ ਉਹਨਾਂ ਦੇ ਅੱਗੇ ਸਾਰੇ ਪੱਖ ਰੱਖੇ ਜਾਣਗੇ। ਔਰ ਅੱਜ ਵੀ ਮੈਂ ਫਿਰ ਤੁਹਾਨੂੰ ਇੱਕ ਗੱਲ ਇਹ ਕਹਿੰਦਾ ਵੀ ਅਸੀਂ ਅਸੀਂ ਕ੍ਰੈਡੀਬਿਲਟੀ ਦੀ ਲੜਾਈ ਆ, ਕਰੈਕਟਰ ਦੀ ਲੜਾਈ ਆ। ਨਵਜੋਤ ਸਿੱਧੂ ਵੀ ਇਹੀ ਕਹਿੰਦੇ ਨਾ ਵੀ ਆਪਣਾ ਕੀ ਕਹਿੰਦਾ, ਜਾਂ ਮਤਲਬ ਜਿੰਨੇ ਭਗਵੰਤ ਮਾਨ ਵੀ ਇਹੀ ਕਹਿੰਦਾ ਸੀ, ਕੇਜਰੀਵਾਲ ਵੀ ਇਹੀ ਕਹਿੰਦਾ ਸੀਗਾ। ਅੱਜ ਦੇ ਸਮੇਂ 'ਚ ਪੰਜਾਬ ਕਿਸਾਨੀ ਅੰਦੋਲਨ ਸੀ, ਉਹ ਵੀ ਇੱਕ ਕ੍ਰੈਡੀਬਿਲਟੀ ਦੀ ਗੱਲ ਸੀਗੀ। ਲੋਕ ਅੱਜ ਦੇ ਸਮੇਂ 'ਚ ਸਾਡੀ ਕ੍ਰੈਡੀਬਿਲਟੀ ਕਿਤੇ ਨਾ ਕਿਤੇ ਹਿੱਟ ਹੋ ਗਈ। ਦੋ ਸਾਲ ਅਸੀਂ ਇਹਨਾਂ ਦੇ ਉਲਟ ਬੋਲਦੇ ਪਏ ਹਾਂ, ਦੋ ਸਾਲ ਅਸੀਂ ਰੱਜ ਕੇ ਇਹਨਾਂ ਦਾ ਵਿਰੋਧ ਕਰਦੇ ਹਾਂ। ਅੱਜ ਅਸੀਂ ਇਹਨਾਂ ਦੀ ਸਰਕਾਰ ਦੇ ਖਿਲਾਫ ਧਰਨਾ ਲਾਇਆ ਵਾ ਤੇ ਚਾਰ ਮਹੀਨਿਆਂ ਬਾਅਦ ਅਸੀਂ ਸਟੇਜ ਅਗਰ ਸਾਂਝੀ ਕਰਾਂਗੇ, ਉਹ ਜਿਹੜਾ ਥੱਲੜੇ ਬੈਠਾ ਪਿੰਡ ਦੇ ਵਿੱਚ ਬੈਠਾ ਸਾਡਾ ਵਰਕਰ ਹੋਵੇ, ਭਾਵੇਂ ਉੱਥੋਂ ਦਾ ਸਰਪੰਚ ਹੋਵੇ, ਭਾਵੇਂ ਸ਼ਹਿਰ 'ਚ ਬੈਠਾ ਕੋਈ ਵਰਕਰ ਹੋਵੇ, ਉਹ ਤਾਂ ਦੁਚਿੱਤੀ 'ਚ ਪੈ ਜਾਊਗਾ ਨਾ ਵੀ ਯਾਰ ਇਹ ਕਰੀ ਕੀ ਜਾਂਦੇ ਆ।
ਹਾਈ ਕਮਾਂਡ ਦਾ ਫੈਸਲਾ ਆ ਗਿਆ ਕਿ ਇਹਨੂੰ ਲਾਗੂ ਹੀ ਕਰਨਾ ਪੈਣਾ ਤੁਹਾਨੂੰ, ਫਿਰ ਕੀ ਤੁਹਾਡੇ ਕੋਲ ਵਿਕਲਪ ਹੋਊਗਾ, ਫਿਰ ਕੀ ਕਰੋਗੇ?
ਨਹੀਂ, ਫਿਰ ਹਰੇਕ ਦੀ ਜਦੋਂ ਪਾਰਟੀ ਦਾ ਇੱਕ ਫੈਸਲਾ ਆ ਗਿਆ, ਉਸ ਤੋਂ ਬਾਅਦ ਫਿਰ ਇੰਡੀਵਿਜੂਅਲ ਫੈਸਲੇ ਰਹਿ ਜਾਂਦੇ ਆ। ਉਹ ਪਾਰਟੀ ਦਾ ਫੈਸਲਾ ਹੋ ਗਿਆ, ਉਸ ਤੋਂ ਬਾਅਦ ਬੰਦਾ ਆਪਣਾ ਆਪ ਦੀ ਆਪ ਦੀ ਸੋਚ ਰੱਖਦਾ ਵਾ। ਇਹ ਤਾਂ ਹੈ ਨਹੀਂ ਨਾ ਵੀ ਮੈਂ ਮੈਂ ਐਜ਼ ਅ ਪੀਸੀ, ਅਗਰ ਮੰਨ ਲਓ ਪੀਸੀਸੀ ਪ੍ਰਧਾਨ ਨੂੰ ਪਾਰਟੀ ਦਾ ਫੈਸਲਾ ਮਨਜ਼ੂਰ ਨਹੀਂ ਆ, ਜਾਂ ਮੈਂ ਪੀਵਾਈਸੀ ਪ੍ਰਧਾਨ ਹੁੰਦਾ, ਮੈਨੂੰ ਪਾਰਟੀ ਦਾ ਫੈਸਲਾ ਮਨਜ਼ੂਰ ਨਹੀਂ ਆ, ਮੈਂ ਪੋਜੀਸ਼ਨ ਤੇ ਵੀ ਬਣਿਆ ਰਵਾਂ ਤੇ ਮੈਂ ਉਹਦਾ ਵਿਰੋਧ ਵੀ ਕਰੀ ਜਾਵਾਂ, ਉਹ ਤਾਂ ਕਿਤੋਂ ਗੱਲ ਨਹੀਂ ਬਣਦੀ। ਅਗਰ ਮੈਂ ਉਸ ਪੋਜੀਸ਼ਨ ਤੇ ਹੋਊਂਗਾ ਤੇ ਮੈਂ ਇਹ ਮਤਲਬ ਉਹ ਉਹ ਉਦੋਂ ਦੀ ਸਮੇਂ ਦੀ ਉਦੋਂ ਦਾ ਵਿਚਾਰਾਂਗੇ, ਲੇਕਿਨ ਮੇਰੀ ਅਗਰ ਇੰਡੀਵਿਜੂਅਲ ਰਾਏ ਪੁੱਛੋ,
ਕੀ ਲੱਗਦਾ ਕਿ ਜੇ ਹਾਈ ਕਮਾਂਡ ਇਹ ਫੈਸਲਾ ਸੁਣਾ ਦਿੰਦੀ ਹੈ ਕਿ ਅਲਾਇੰਸ ਹੋਣਾ, ਤਾਂ ਫਿਰ ਵੜਿੰਗ ਨੂੰ ਫਿਰ ਅਸਤੀਫਾ ਦੇਣਾ ਚਾਹੀਦਾ ਕਿ ਵੜਿੰਗ ਕਹੇ ਕਿ ਮੈਂ ਤਾਂ ਅਸਤੀਫਾ ਦਿੰਦਾ ਜੀ, ਸਾਨੂੰ ਇਹ ਮਨਜ਼ੂਰ ਨਹੀਂ, ਮੇਰੀ ਟੀਮ ਨੂੰ ਮਨਜ਼ੂਰ ਨਹੀਂ, ਮੇਰੇ ਪੰਜਾਬ ਦੇ ਲੀਡਰਾਂ ਨੂੰ ਮਨਜ਼ੂਰ
ਨਹੀਂ, ਅਗਰ ਮੰਨ ਲਓ ਜਿਹੜੇ ਬੰਦੇ ਅੱਜ ਅਲਾਇੰਸ ਦਾ ਵਿਰੋਧ ਕਰ ਰਹੇ ਆ ਔਰ ਕੱਲ ਨੂੰ ਅਲਾਇੰਸ ਕਰ ਲੈਂਦੀ ਆ ਪਾਰਟੀ, ਉਦੋਂ ਤੋਂ ਬਾਅਦ ਹਰ ਬੰਦੇ ਦਾ ਆਪਦਾ ਇੰਡੀਵਿਜੂਅਲ ਸਟੈਂਡ ਆ ਜਾਊਗਾ ਨਾ। ਉਸ ਤੋਂ ਬਾਅਦ ਤਾਂ ਹਰ ਬੰਦੇ ਦਾ ਆਪਦਾ ਇੰਡੀਵਿਜੂਅਲ ਸਟੈਂਡ ਹੋ ਜਾਊਗਾ। ਹੁਣ ਉਹਦੀ ਮਰਜ਼ੀ ਹੋਊਗੀ, ਯਾਰ ਮੈਂ ਤਾਂ ਵਿਰੋਧ ਕਰ ਰਿਹਾ ਸੀ ਪਰ ਮੈਂ ਪਾਰਟੀ ਦਾ ਡੈਡੀਕੇਟਡ ਸੋਲਜਰ ਬਣ ਜਾਂਦਾ। ਮੇਰੇ ਵਰਗਾ ਬੰਦਾ ਕਹੂਗਾ ਠੀਕ ਹੈ ਯਾਰ ਮੈਂ ਵੀ ਵਿਰੋਧ ਕਰ ਰਿਹਾ ਸੀਗਾ, ਲੇਕਿਨ ਹਾਂ ਮੈਂ ਇਸ ਅਲਾਇੰਸ ਨੂੰ ਨਹੀਂ ਮੰਨਦਾ। ਉਸ ਤੋਂ ਬਾਅਦ ਸ਼ਾਇਦ ਪਾਰਟੀ ਤੁਹਾਨੂੰ ਕੋਈ ਸਜ਼ਾ ਦੇ ਸਕਦੀ ਹੈ, ਜਾਂ ਤੁਸੀਂ ਆਪਣੇ ਵੱਲੋਂ ਕਹਿ ਸਕਦੇ ਹੋ ਵੀ ਯਾਰ ਮੈਂ ਤਾਂ ਫਿਰ ਘਰੇ ਬੈਠਾ ਵਾਂ, ਵੀ ਮੈਂ ਤਾਂ ਇਹ ਚੀਜ਼ ਨਹੀਂ ਕਰ। ਪਾਰਟੀ ਦੇ ਮੈਂ ਕਹਿੰਦਾ ਨਾ ਪਾਰਟੀ ਦਾ ਵੀ ਇੱਕ ਸਟਰਕਚਰ ਆ, ਇੱਕ ਦੂਜੇ ਨਾਲ ਡਿਸਐਗਰੀਮੈਂਟ ਦਾ ਵੀ ਇੱਕ ਇਸ ਇੱਥੇ ਸਕੋਪ ਹੋਣਾ ਚਾਹੀਦਾ ਵਾ। ਇੱਕ ਡਿਕਟੇਟਰਸ਼ਿਪ ਨਹੀਂ ਆ। ਫੌਜ ਦੇ ਵਿੱਚ ਕਈ ਵਾਰ ਮਤਲਬ ਉਹਦੇ ਅੰਦਰ ਜੋ ਜਰਨੈਲ ਦਾ ਹੁਕਮ ਹੁੰਦਾ ਮੰਨਣਾ ਪੈਂਦਾ, ਲੇਕਿਨ ਪੋਲੀਟੀਕਲ ਪਾਰਟੀਆਂ 'ਚ ਤੁਹਾਡੇ ਕੋਲ ਇੱਕ ਡਿਫਰੈਂਸ ਆਫ ਓਪੀਨੀਅਨ ਦੀ ਜਗ੍ਹਾ ਹੋਣੀ ਚਾਹੀਦੀ ਆ, ਤੁਹਾਡੇ ਕੋਲ ਇੱਕ ਡਿਸਐਗਰੀਮੈਂਟ ਦੀ ਜਗ੍ਹਾ ਹੁੰਦੀ ਆ। ਉਹ ਫਿਰ ਪਾਰਟੀ ਵੇਖੇ ਵੀ ਜਿਹੜੇ ਸਾਡੇ ਵਰਗੇ ਲੋਕ ਜਿਹੜੇ ਇਸ ਅਲਾਇੰਸ ਦਾ ਵਿਰੋਧ ਕਰ ਰਹੇ ਆ, ਫਿਰ ਉੱਥੇ ਪਾਰਟੀ ਸਾਨੂੰ ਕਿੱਥੇ ਜਗ੍ਹਾ ਦਊਗੀ, ਦਊਗੀ ਜਾਂ ਨਹੀਂ ਦਊਗੀ, ਇਹ ਪਾਰਟੀ ਦੇ ਉੱਤੇ ਫੈਸਲਾ ਆਊਗਾ। ਅਸੀਂ ਕਿਸੇ ਹੋਰ ਪਾਰਟੀ 'ਚ ਨਾ।
ਇਹੀ ਤਾਂ ਫਿਰ ਖਿਲਾਰੇ ਹੁੰਦੇ ਨਾ ਪਾਰਟੀ 'ਚ, ਫਿਰ ਇਹੀ ਤਾਂ ਖਿਲਾਰੇ ਹੁੰਦੇ ਨੇ, ਦੋ ਧੜੇ ਨੇ, ਦੋ ਧੜਿਆਂ ਦੇ ਵਿੱਚੋਂ ਇੱਕ ਦੀ ਹਾਂ ਇੱਕ ਦੀ ਨਾ ਹੈ, ਆਪਸ 'ਚ ਬਿਆਨਬਾਜ਼ੀਆਂ ਨੇ, ਫਿਰ ਪਾਰਟੀ ਕਿਹਦੇ ਵੱਲ ਦੇਖੇ, ਪਾਰਟੀ ਕਿਹਨੂੰ ਚੁਣੇ, ਕਿਹਨੂੰ ਸਮਝੇ, ਕਿਹਨੂੰ ਸਹੀ ਸਮਝੇ, ਕਿਹਨੂੰ ਨਾ ਗਲਤ ਸਮਝੇ?
ਇੱਥੇ ਲੀਡਰਸ਼ਿਪ ਦਾ ਟੈਸਟ ਆਉਂਦਾ ਵਾ, ਇੱਥੇ ਹੀ ਸਾਰੇ ਮਤਲਬ ਲੀਡਰਾਂ ਦੀ ਕਾਰਗੁਜ਼ਾਰੀਆਂ ਆਉਂਦੀਆਂ ਵਾ, ਇੱਥੋਂ ਹੀ ਪਾਰਟੀਆਂ ਬਣਦੀਆਂ, ਢਹਿੰਦੀਆਂ, ਡਿੱਗਦੀਆਂ ਵਾ। ਇਹ ਤਾਂ ਹੈ ਨਹੀਂ ਵੀ ਇਹ ਪਹਿਲੀ ਵਾਰੀ ਆ ਵੀ ਪਾਰਟੀ ਦੇ ਵਿੱਚ ਕੋਈ ਫੈਸਲਾ ਨਾ ਮਨਜ਼ੂਰ ਹੋਵੇ। ਅਗਰ ਕੈਪਟਨ ਅਮਰਿੰਦਰ ਸਿੰਘ ਨੇ ਉੱਨੀ ਸੌ ਚੁਰਾਸੀ ਦੇ ਟਾਈਮ ਤੇ ਅਸਤੀਫਾ ਦਿੱਤਾ ਸੀ, ਸ਼ਾਇਦ ਉਹਨਾਂ ਨੂੰ ਵੀਹ ਸਾਲਾਂ ਬਾਅਦ ਉਸੇ ਕਿਰਦਾਰਾਂ ਦਾ ਮੁੱਲ ਪਿਆ। ਮੌਕੇ ਤੇ ਪਾਰਟੀਆਂ ਪਾਰਟੀਆਂ ਤੋਂ ਬਿਨਾਂ ਅਸੀਂ ਕੁਛ ਨਹੀਂ। ਅਗਰ ਮੈਂ ਕਹਾਂ ਵੀ ਅਸੀਂ ਇਸ ਏਡੇ ਵੱਡੀ ਸਟੇਟ ਦੇ ਵਿੱਚ ਸਾਨੂੰ ਕਾਂਗਰਸ ਪਾਰਟੀ ਨੇ ਮੌਕਾ ਦਿੱਤਾ ਸੀ, ਕਾਂਗਰਸ ਨੂੰ ਧੋਖਾ ਕਦੀ ਨਹੀਂ ਜ਼ਿੰਦਗੀ 'ਚ ਦੇ ਸਕਦੇ, ਨਾ ਅਸੀਂ ਕਦੀ ਕਾਂਗਰਸ ਦੇ ਮਤਲਬ ਮੰਨ ਲਓ ਇਹਨਾਂ ਨੂੰ ਢਾਹ ਲਾਉਣ ਦੀ ਗੱਲ ਕਰ ਸਕਦੇ ਹਾਂ। ਲੇਕਿਨ ਅਗਰ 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 ਸਾਡੇ ਆਪ ਦੇ ਕਰੈਕਟਰ ਤੇ ਕਿਰਦਾਰਾਂ ਤੇ ਗੱਲ ਆ ਜੂਗੀ ਔਰ ਸਾਨੂੰ ਲੱਗੂਗਾ ਵੀ ਪਾਰਟੀ ਦੇ ਵਿੱਚ ਕੁਝ ਬੰਦਿਆਂ ਨੇ ਗਲਤ ਫੈਸਲਾ ਕਰਾ ਲਿਆ, ਨਹੀਂ ਸਹੀ ਪਿਕਚਰ ਦਿੱਤੀ, ਔਰ ਅਗਰ ਅਸੀਂ ਉਸ ਚੀਜ਼ ਦਾ ਵਿਰੋਧ ਕਰਾਂਗੇ, ਅਗਰ ਔਰ ਔਰ ਅਗਰ ਨਹੀਂ ਨਹੀਂ ਪਾਰਟੀ ਛੱਡਣ ਦਾ ਤਾਂ ਕਦੀ ਮਤਲਬ ਹੀ ਨਹੀਂ ਆ, ਲੇਕਿਨ ਹਾਂ ਇਸ ਫੈਸਲੇ ਦਾ ਵਿਰੋਧ ਰਹੂਗਾ।
ਵਿਰੋਧ ਕਰੋਗੇ ਜਾਂ ਪਾਰਟੀ ਛੱਡੋਗੇ?
ਇਸ ਫੈਸਲੇ ਦੇ ਨਾ ਅੱਜ ਹੱਕ ਵਿੱਚ ਆ, ਕੱਲ੍ਹ ਨੂੰ ਪਾਰਟੀ ਹਾਈ ਕਮਾਂਡ ਜਦੋਂ ਇਹ ਫੈਸਲਾ ਕਰ ਵੀ ਦਊਗੀ, ਅਸੀਂ ਕੋਈ ਮਤਲਬ ਮੈਂ ਫਿਰ ਤੁਹਾਨੂੰ ਇਹ ਕਹਿੰਦਾ ਵੀ ਬੜਾ ਬਹੁਤ ਔਖੀ ਡਿਫੀਕਲਟ ਸਿਚੁਏਸ਼ਨ 'ਚ ਫਸ ਜਾਂਗੇ।
ਕਰੋਗੇ ਕੀ ਨਾ ਫਿਰ, ਕੀ ਕਰੋਗੇ? ਘਰ ਬਹਿ ਜਾਓਗੇ, ਕੋਈ ਆਪਣਾ ਧੜਾ ਬਣਾ ਲਓਗੇ, ਕਾਂਗਰਸ ਦਾ ਨਵਾਂ ਧੜਾ ਬਣ ਜਾਊਗਾ, ਕੀ ਕਰੋਗੇ ਫਿਰ?
ਬੜੇ ਲੀਡਰ ਆ ਜਿਹੜੇ ਇਸ ਵਿਰੋਧ ਦੇ ਵਿੱਚ ਰਹਿਣਗੇ ਇਸ ਫੈਸਲੇ ਦੇ, ਬਹੁਤ ਲੋਕ ਆ ਜਿਹੜੇ ਇਸ ਅਲਾਇੰਸ ਨੂੰ ਕਿਤੇ ਨਹੀਂ ਚਾਹਣਗੇ, ਕਾਂਗਰਸ ਪਾਰਟੀ ਦੇ ਲੀਡਰ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇਸ ਪਾਰਟੀ ਨੇ ਗੰਦੇਲਾ ਕੀਤਾ, ਜਿਸ ਪਾਰਟੀ ਦੇ ਉੱਤੇ ਇਹਨਾਂ ਨੇ ਇੰਨੇ ਵੱਡੇ ਵੱਡੇ ਜਿਸ ਜਿਸ ਲੀਡਰਾਂ ਦੇ ਉੱਤੇ ਇਲਜ਼ਾਮ ਲਾਏ, ਜਿਨ੍ਹਾਂ ਦੇ ਸਾਡੇ ਸਰਪੰਚਾਂ ਵਰਕਰਾਂ ਦੇ ਉੱਤੇ ਜਿਨ੍ਹਾਂ ਨੇ ਤਸ਼ੱਦਦਾਂ ਕੀਤੀਆਂ, ਅਸੀਂ ਉਹਨਾਂ ਨੂੰ ਵੀ ਜਵਾਬਦੇਹੀ ਹਾਂ। ਜਿੱਥੇ ਅਸੀਂ ਪਾਰਟੀ ਨੂੰ ਜਵਾਬਦੇਹੀ ਹਾਂ, ਅਸੀਂ ਉਹਨਾਂ ਨੂੰ ਵੀ ਜਵਾਬਦੇਹੀ ਹਾਂ। ਸੋ ਇੱਕ ਵੱਡਾ ਮਤਲਬ ਸਾਡੇ ਵਾਸਤੇ ਅਸੀਂ ਇੱਕ ਬੜੀ ਔਖੀ ਸਿਚੁਏਸ਼ਨ 'ਚ ਫਸ ਜਾਂਗੇ। ਲੇਕਿਨ ਹਾਂ, ਮੁਸ਼ਕਲਾਂ ਦੇ ਵਿੱਚੋਂ ਹੀ ਆਪਣਾ ਕੀ ਕਹਿੰਦੇ ਮਤਲਬ ਲੀਡਰਸ਼ਿਪ ਦਾ ਟੈਸਟ ਹੁੰਦਾ ਵਾ, ਮੁਸ਼ਕਲਾਂ ਦੇ ਵਿੱਚੋਂ ਹੀ ਬੰਦਿਆਂ ਦਾ ਟੈਸਟ ਹੁੰਦਾ ਵਾ, ਕਰੈਕਟਰਾਂ ਦਾ ਟੈਸਟ ਹੁੰਦਾ ਵਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਉਦੋਂ ਵਿਚਾਰਾਂਗੇ। ਲੇਕਿਨ ਹਾਂ, ਇੰਨਾ ਤੁਹਾਨੂੰ ਜ਼ਰੂਰ ਕਹਿ ਦਿੰਦੇ ਹਾਂ, ਅੱਜ ਵੀ ਇਸ ਅਲਾਇੰਸ ਦੇ ਉਲਟ ਹਾਂ, ਕੱਲ੍ਹ ਵੀ ਇਸ ਅਲਾਇੰਸ ਦੇ ਉਲਟ ਰਵਾਂਗੇ, ਔਰ ਜੇ ਅਲਾਇੰਸ ਹੋ ਜਾਊਗਾ ਤਾਂ ਵੀ ਇਸ ਅਲਾਇੰਸ ਦੇ ਉਲਟ ਹੀ ਭੁਗਤਾਂਗੇ। ਇਹਨਾਂ ਦੇ ਨਾਲ, ਆਮ ਆਦਮੀ ਦੇ ਨਾਲ ਨਾ ਕਦੀ ਸਮਝੌਤਾ ਹੋ ਸਕਦਾ ਵਾ, ਨਾ ਹੋਣਾ ਵਾ। ਰਾਜਨੀਤੀ ਚੋਂ ਬਾਹਰ ਰਹਿਣਾ ਮਨਜ਼ੂਰ ਆ, ਲੇਕਿਨ ਇਹਨਾਂ ਦੇ ਨਾਲ ਹੱਥ ਮਿਲਾਉਣਾ, ਸਟੇਜਾਂ ਸਾਂਝੀਆਂ ਕਰਨਾ, ਜੱਫੀਆਂ ਪਾਉਣਾ ਬਤੌਰ ਵਰਕਰ ਕਦੀ ਮਨਜ਼ੂਰ ਨਹੀਂ ਹੋਊਗਾ।
ਧੰਨਵਾਦ, ਆਪਾਂ ਹੱਥ ਮਿਲਾਉਂਦੇ ਹਾਂ। ਧੰਨਵਾਦ ਬਰਿੰਦਰ। ਤਾਂ ਬਰਿੰਦਰ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਿਸੇ ਵੀ ਹਾਲਾਤ ਦੇ ਵਿੱਚ ਮਨਜ਼ੂਰ ਨਹੀਂ ਹੋਊਗਾ। ਘਰ ਬਹਿ ਜਾਂਗੇ ਪਰ ਕਦੀ ਵੀ ਸਮਝੌਤਾ ਨਹੀਂ ਕਰਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro Punjab TV.